ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਅੰਦਰ ਫੇਰ ਤੋਂ ਭਗਵੰਤ ਮਾਨ ਦੀ ਸਰਕਾਰ ਬਣਨ ਜਾ ਰਹੀ ਹੈ ਤਾਂ ਤੁਸੀਂ ਸੋਚਦੇ ਹੋਵੋਗੇ ਕਿ ਤੁਸੀਂ ਫੈਸਲਾ ਕਿਵੇਂ ਕਰ ਦਿੱਤਾ ਪਰ ਤੁਹਾਡੇ ਸਾਹਮਣੇ ਦੋ ਵੱਡੇ ਮਾਮਲੇ ਅੱਜ ਤੁਹਾਡੇ ਸਾਹਮਣੇ ਪੜਾਂਗੇ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਦੂਜੇ ਪਾਸੇ ਇਹਦੇ ਉੱਤੇ ਮੋੜ ਲੱਗ ਗਿਆ ਤੀਸਰਾ ਨੰਬਰ ਇਕਾਲੀ ਦਲ ਦੇ ਵਿੱਚ ਬਹੁਤ ਵੱਡੀ ਭਾਜੜ ਔਰ ਉਹਨਾਂ ਦੇ ਉੱਤੇ ਵੀ ਪੱਕੀ ਮੋਹਰ ਲੱਗੀ ਹੈ ਪੱਕੀ ਹਾਰ ਦਾ ਸਾਹਮਣਾ ਕਰਨਾ ਪੈਣਾ ਔਰ ਇਹ ਮੇਰੇ ਪੱਕ ਕਿੱਥੇ ਹੁੰਦਾ ਸੰਕਰ ਰঞ্জੀਤ ਸਿੰਘ ਢੱਡਰੀਆ ਵਾਲੇ ਜੀ ਨੂੰ ਕਿਹਾ ਜਾਂਦਾ ਸੀ ਅਕਾਲੀ ਦਲ ਦਾ ਵਾਲਾ ਕਹਿੰਦੇ ਜੀ ਬਹੁਤ ਵੱਡਾ ਵੋਟ ਬੈਂਕ ਹੈ ਯਾਨੀ ਰঞ্জੀਤ ਸਿੰਘ ਢੱਡਰੀਆ ਵਾਲੇ ਨੂੰ ਕਿਹਾ ਜਾਂਦਾ ਸੀ ਬਹੁਤ ਵੱਡਾ ਵੋਟਾਂ ਦਾ ਬੈਂਕ ਹੈ ਰঞ্জੀਤ ਸਿੰਘ ਢੱਡਰੀਆ ਵਾਲੇ ਦੇ ਕੋਲ ਤਾਂ ਹੁਣ ਅਕਾਲੀ ਦਲ ਨੂੰ ਇਸ ਗੱਲ ਦੀਆਂ ਭਾਗੜਾਂ ਕਿਵੇਂ ਪੈ ਗਈਆਂ ਨੇ ਪੂਰੀ ਖਬਰ ਰঞ্জੀਤ ਸਿੰਘ ਢੱਡਰੀਆ ਵਾਲੇ ਸੰਤਾਂ ਦੇ ਬਹੁਤ ਸੁਣਾਵਾਂਗੇ ਕਿ ਆਖਰ ਮਾਮਲਾ ਕੀ ਹੈ ਕਿਉਂਕਿ ਪੰਜਾਬ ਦੇ ਲੋਕਾਂ ਦੇ ਅੰਦਰ ਬਹੁਤ ਵੱਡਾ ਪਲਟਾ ਵੱਜਣ ਜਾ ਰਿਹਾ ਜਿੰਨੇ ਵੀ ਜਿੰਨੇ ਵੀ ਰঞ্জੀਤ ਸਿੰਘ ਢੱਡਰੀਆ ਵਾਲੇ ਨੂੰ ਚਾਹਣ ਵਾਲੇ ਲੋਕ ਨੇ ਉਹ ਚਾਹੇ ਵਿਦੇਸ਼ਾਂ ਵਿੱਚ ਹੀ ਕਿਉਂ ਨਾ ਹੋਣ ਪੰਜਾਬ ਭਰ ਦੇ ਵਿੱਚ ਤਾਕਤਾਂ ਬਲਟ ਹੋਣ ਜਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਦੇ ਨਾਲ ਰঞ্জੀਤ ਸਿੰਘ ਢੱਡਰੀਆ ਵਾਲੇ ਦੀ ਜਿੰਨੀ ਵੀ ਸੰਗਤ ਉਹ ਹੋਣ ਜਾ ਰਹੀ ਹੈ ਔਰ ਉਹਨਾਂ ਨੇ ਸਰ ਦੇ ਉੱਤੇ ਅਰੰਜੀਤ ਸਿੰਘ ਢਰੀਆ ਵਾਲੇ ਨੇ ਸਿਰ ਤਹੱਤਰ ਦਿੱਤਾ ਤਾਂ ਦੂਜੇ ਪਾਸੇ ਅਕਾਲੀ ਦਲ ਨੂੰ ਭਾਜੜਾ ਪੈ ਗਈਆਂ ਨੇ ਪੰਜਾਬ ਦੀ ਸਰਕਾਰ ਪੰਜਾਬ ਦੇ ਵਿੱਚ ਫੇਰ ਤੋਂ ਕੰਮ ਹੋਣ ਜਾ ਰਹੀ ਹੈ ਔਰ ਕਾਲੀ ਦਲ ਨੂੰ ਪੰਜਾਬ ਦੇ ਲੋਕ ਕਿਵੇਂ ਰਕਾਰਦੇ ਨੇ ਉਹ ਖਬਰ ਤੁਹਾਡੇ ਸਾਹਮਣੇ ਧਰਾਂਗੇ ਪਰ ਜਿਹੜੇ ਰঞ্জੀਤ ਸਿੰਘ ਢੱਡਰੀਆ ਵਾਲੇ ਦੀ ਖਬਰ ਕਿ ਅਕਾਲੀ ਦਲ ਨੂੰ ਭਾਜੜਾ ਪਈਆਂ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੇਰ ਤੋਂ ਰਿਪੀਟ ਕਿਵੇਂ ਕਰਨ ਜਾ ਰਹੇ ਨੇ ਇਹ ਖਬਰ ਸੁਣਨ ਤੋਂ ਬਾਅਦ ਅਗਲੀ ਅਪਡੇਟ ਵਿਕਰਮ ਸਿੰਘ ਮਦੀਠੀਆ ਅਤੇ ਸੁਖਬੀਰ ਸਿੰਘ ਬਾਦਲ ਤੇ ਸੁਣੋ ਕਿ ਪੰਚਾਇਤ ਨੇ ਕੀਤਾ ਹੈ ਸਾਰੇ ਪਿੰਡ ਦੀ ਸਲਾਹ ਨਾਲ ਹੋਇਆ ਹੋਵੇਗਾ ਜਿਹੜਾ ਤੁਸੀਂ ਇਹ ਪੰਜ ਕਿੱਲੇ ਜਗਾ ਆਈਟੀਆਈ ਵਾਸਤੇ ਦਿੱਤੀ ਹੈ ਪਹਿਲਾ ਧੰਨਵਾਦ ਲੱਗਦਾ ਜਿਨ੍ਹਾਂ ਨੇ ਇਹ ਫੈਸਲਾ ਕਰ ਲਿਆ ਇਹਦੇ ਸਾਡੇ ਤੇ ਫੈਸਲੇ ਹੀ ਦੀ ਹੁੰਦੇ ਪੰਚਾਇਤਾਂ ਦੇ ਝਗੜੇ ਪੁਰਾਣੀਆਂ ਨਵੀਆਂ ਪੁਰਾਣੀਆਂ ਨਵੀਆਂ ਇਹ ਝਗੜੇ ਚੱਲਦੇ ਰਹਿੰਦੇ ਆ ਡਵੈਲਪਮੈਂਟ ਦੇ ਕੰਮ ਰੁਕੇ ਰਹਿੰਦੇ ਆ ਇੱਕ ਬੰਦਾ ਕੰਮ ਕਰਾਉਣ ਲੱਗਦਾ ਦੂਜਾ ਸਟੇਲ ਲੈ ਆਉਂਦਾ ਫਿਰ ਦੂਜਾ ਕੰਮ ਕਰਾਉਣ ਲੱਗਦਾ ਦੂਜਾ ਸਟੇਲ ਲੈ ਆਉਂਦਾ ਕੰਮ ਹੁੰਦੇ ਨਹੀਂ ਇਹ ਤੁਸੀਂ ਚੰਗਾ ਕੀਤਾ ਨਗਰ ਨਿਵਾਸੀਓ ਪਿੰਡ ਵਾਲਿਓ ਤੁਸੀਂ ਇਸ ਲਈ ਧੰਤਾ ਦੇ ਜੋਗ ਹੋ ਜਿਹੜਾ ਤੁਸੀਂ ਇਹਦੇ ਲਈ ਇੱਕ ਹੋ ਕੇ ਜਗ੍ਹਾ ਦੇਤੀ ਹੁਣ ਅਗਲਾ ਕੰਮ ਜਿਹੜਾ ਕੀਤਾ ਹੈ ਪਹਿਲਾ ਧੰਨਵਾਦ ਤੁਹਾਡਾ ਨਗਰ ਪੰਚਾਇਤ ਦਾ ਨਗਰ ਨਿਵਾਸੀਆਂ ਦਾ ਤੇ ਦੂਸਰਾ ਧੰਨਵਾਦ ਜੋ ਪੰਜਾਬ ਦੇ ਕੈਬਨਿਟ ਮੰਤਰੀ ਹਨ ਅਮਨ अरोड़ा ਜੀ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਡਾ ਪ੍ਰੋਜੈਕਟ ਪੰਜਾਬ ਸਰਕਾਰ ਤੱਕ ਪਹੁੰਚਾਇਆ ਉਥੋਂ ਸਾਰਾ ਪਰਮਿਸ਼ਨ ਲੈ ਕੇ ਅੱਜ ਸਾਡੇ ਤੱਕ ਲੈ ਕੇ ਆਏ ਹੈ ਆਮਨ ਰੋੜਾ ਜੀ ਦਾ ਬਹੁਤਾ ਧੰਨਵਾਦ ਹੈ ਤੁਸੀਂ ਇਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਦਿਖਾਇਆ ਜੇ ਇੱਥੇ ਤੱਕ ਗਏ ਹੈ ਤੇ ਇਹ ਅੱਜ ਤੁਹਾਡਾ ਪਿਆਰ ਮੋੜਨ ਵਾਸਤੇ ਆਏ ਹੈ ਲੱਗਰ ਵਿੱਚ ਆਈਟੀਆਈ ਬੰਨ੍ਹ ਜਾ ਰਹੀ ਹੈ ਤਾਂ ਸੁਣ ਲਿਆ ਪੰਜਾਬ ਵਾਲਿਆ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਆਮ ਆਦਮੀ ਪਾਰਟੀ ਦਾ ਹੱਥ ਫੜ ਚੁੱਕੇ ਨੇ ਔਰ ਉਹਨਾਂ ਦੇ ਸਿਰ ਤੇ ਹੱਥ ਧਰ ਵੀ ਚੁੱਕੇ ਨੇ ਤਾਂ ਦੂਜੇ ਪਾਸੇ ਅਕਾਲੀ ਦਲ ਨੂੰ ਭੱਜਣਾ ਪੈ ਗਿਆ ਨੇ ਕਹਿੰਦੇ ਸੀ ਨਾ ਕਹਿੰਦੇ ਜੀ ਬਹੁਤ ਕਹਿੰਦੇ ਜੀ ਵੋਟ ਬੈਂਕ ਬਣਿਆ ਹੋਇਆ ਬਹੁਤ ਵੱਡਾ ਰঞ্জੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਤਾਂ ਉਹੀ ਵੋਟ ਬੈਂਕ ਫੇਰ ਤੋਂ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਜਾ ਰਿਹਾ ਕਿਉਂਕਿ ਰঞ্জੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਕੱਲੇ ਡੇਰੇ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਦੀ ਗਿਣਤੀ ਨਹੀਂ ਹੈ ਬਲਕਿ ਪੰਜਾਬ ਭਰ ਦੇ ਵਿੱਚ ਬਹੁਤ ਸਾਰੇ ਲੋਕ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨੇ ਔਰ ਸਾਡੀ ਜਿਹੜੀ ਇਹ ਨਾਲ ਲੱਗਦੇ ਸਟ੍ਰੀਟਾਂ ਨੇ ਨਾ ਉਹਨਾਂ ਵਿੱਚੋਂ ਵੀ ਰঞ্জੀਤ ਸਿੰਘ ਢੱਡਰੀਆਂ ਵਾਲੇ ਦੇ ਸਵਾਰਥਿਕ ਬੈਠੇ ਨੇ ਹਾਲਾਂਕਿ ਮੁਲਖਾ ਤੱਕ ਬੈਠੇ ਨੇ ਪਰ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਪਹਿਲੀ ਕੜੀ ਰঞ্জੀਤ ਸਿੰਘ ਢੱਡਰੀਆਂ ਵਾਲੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਨ੍ਹਾਂ ਦੇ ਵਿਕਰਮ ਸਿੰਘ ਮਜੀਠੀਏ ਤੇ ਬਹੁਤ ਵੱਡਾ ਅਲੀਗੇਸ਼ਨ ਲੱਗਿਆ ਹੋਇਆ ਐ ਇਸ ਕਰਕੇ ਪੰਜਾਬ ਦੀ ਜਨਤਾ ਨੇ ਪੰਜਾਬ ਦੀਆਂ ਮਾਵਾ ਭੈਣਾਂ ਨੇ ਪੰਜਾਬ ਦੀ ਨੌਜਵਾਨੀ ਨੇ ਇਹ ਲੋਕ ਨਕਾਰ ਦਿੱਤੇ ਨੇ ਕਿਉਂਕਿ 80% ਲੋਕ ਵਿਕਰਮ ਸਿੰਘ ਮਜੀਠੀਆ ਦਾ ਕਰਕੇ ਮੌਤ ਦੇ ਘਾਟ ਉਤਾਰੇ ਗਏ ਨੇ ਇਹ ਗੱਲ ਮੈਂ ਨਹੀਂ ਖਰ ਪੰਜਾਬ ਦੇ ਮੁੱਖ ਮੰਤਰੀ ਦੀ ਬਾਰ ਬਾਰ ਸਟੇਟਮੈਂਟ ਆ ਰਹੀ ਹੈ ਕਿ ਇਹਨਾਂ ਲੋਕਾਂ ਨੇ ਨੌਜਵਾਨ ਤਾਂ ਮਾਰੇ ਨੇ ਬਲਕਿ ਸਿੱਖ ਕੌਮ ਦੇ ਪਿੱਛੇ ਜਿਹੜਾ ਸ਼ੁਰਾ ਮਾਰਿਆ ਨਾ ਉਹ ਜ਼ਿੰਦਗੀ ਭਰ ਪੂਰੇ ਪੰਜਾਬ ਦੀ ਕੌਮ ਨਹੀਂ ਭੁੱਲ ਸਕਦੀ ਜਿਵੇਂ ਹੁਣ ਰਾਜੇ ਬੜਿੰਗ ਵਰਗੇ ਬਿਆਨ ਦਿੰਦੇ ਫਿਰਦੇ ਨੇ ਉਹਨਾਂ ਨੇ ਮਾਫ਼ੀਆਂ ਮੰਗ ਲਈਆਂ ਨੇ ਔਰ ਦੂਜੇ ਪਾਸੇ ਅਕਾਲੀ ਦਲ ਇਹ ਮਾਫ਼ੀ ਮੰਗ ਵੀ ਲੈਂਦਾ ਔਰ ਬਾਅਦ ਦੇ ਵਿੱਚ ਮੁੱਕਰ ਵੀ ਜਾਂਦਾ ਕਿੰਨੇ ਵਾਰ ਅਕਾਲ ਤਰ ਸਾਹਿਬ ਜਾ ਕੇ ਸੁਖਵੀਰ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਜੁੱਤੀਆਂ ਝਾਰੀਆਂ ਗਈਆਂ ਪਰ ਫੇਰ ਵੀ ਉਹੀ ਲੋਕਾਂ ਦੇ ਪਿੱਠ ਤੇ ਛੁਰਾ ਮਾਰਿਆ ਗਿਆ ਤਾਂ ਇਹ ਜਿਹੜੇ ਲੋਕ ਨੇ ਇਹ ਪੰਜਾਬ ਵਿਰੋਧੀ ਨੇ ਤਾਂ ਹੁਣ ਟੀਕਾ ਮਾਰ ਮਾਰ ਕਹਿੰਦੇ ਨੇ ਕਹਿੰਦੇ ਜੀ ਸਾਡੀ ਸੱਤਾ ਲਿਆ ਦਿਓ ਤੇ ਪੰਜਾਬ ਦਾ ਰੁਖ ਬਦਲ ਕੇ ਧਰ ਦੇਣਗੇ ਪਰ ਨਹੀਂ ਕਿਉਂਕਿ ਪੰਜਾਬ ਨੂੰ ਇਹਨਾਂ ਨੇ ਉਸੇ ਨਸ਼ਿਆਂ ਦੀ ਦਲਦਲ ਦੇ ਵਿੱਚ ਸੱਟਣਾ ਜਿੱਥੋਂ ਪੰਜਾਬ ਦੀ ਸਰਕਾਰ ਅੱਜ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਹੁਣ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜੇ ਸੰਤ ਰਣਜੀਤ ਸਿੰਘ ਘਟੜੀਆਂ ਵਾਲੇ ਪੰਜਾਬ ਦੀ ਸਰਕਾਰ ਦਾ ਸਾਥ ਦੇਣ ਦੀ ਗੱਲ ਕਰ ਰਹੇ ਨੇ ਵੱਡੇ ਮਾਰਜਨ ਦੇ ਨਾਲ ਖੇਰ ਤੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਤਾਉਣਾ ਚਾਹੁੰਦੇ ਨੇ ਇਹ ਸਹੀ ਹੈ ਜਾਂ ਗਲਤ ਹੈ ਅਸੀਂ ਕਹਿੰਦੇ ਹਾਂ ਸਾਡੇ ਮੁਤਾਬਕ ਕਿ ਭਾਈ ਇਹ ਸਹੀ ਹੈ ਕਿਉਂ ਕਿ ਪੰਜਾਬ ਦੇ ਅੰਦਰ ਬਹੁਤ ਸਾਰੀ ਵਾਰ ਤੁਸੀਂ 25-25 ਸਾਲ ਰਾਜ ਕਰਵਾਇਆ ਅਕਾਲੀਆਂ ਦੇ ਕਾਂਗਰਸੀਆਂ ਨੂੰ ਹੁਣ ਹਾਲੇ 5 ਸਾਲ ਤੱਕ ਪੂਰੇ ਨਹੀਂ ਹੋਏ ਮੁੱਖ ਮੰਤਰੀ ਭਵਨ ਸਿੰਘ ਮਾਨ ਨੂੰ ਐਸ ਕਰਕੇ ਕਹਿ ਨਹੀਂ ਕਿ ਵਰਤ ਕੇ ਦੇਖਣਾ ਚਾਹੀਦਾ ਤਾਂ ਪੰਜਾਬ ਦੇ ਅੰਦਰ ਇੱਕ ਲਹਿਰ ਉੱਠਣ ਜਾ ਰਹੀ ਹੈ ਅਰੰਜੀਤ ਸਿੰਘ ਢੱਡਰੀਆ ਵਾਲੇ ਦੇ ਦੁਆਰਾ ਜੋ ਕੀਤਾ ਗਿਆ ਉਹ ਉਹ ਸਾਰੇ ਲੋਕਾਂ ਨੂੰ ਸਹੀ ਲੱਗਿਆ ਤਾਂ ਕਾਂਲੀ ਦਾਲ ਦੀ ਪੰਜਾਬ ਦੇ ਅੰਦਰ ਹਾਰ ਪੱਕੀ ਹੈ ਤੇ ਆਮ ਆਦਮੀ ਪਾਰਟੀ ਫੇਰ ਤੋਂ ਸਰਕਾਰ ਬਣਾਉਣ ਜਾ ਰਹੀ ਹੈ ਇਹਨਾਂ ਗੱਲਾਂ ਬਾਤਾਂ ਤੇ ਤੁਹਾ ਬਾਗੀ ਕਹਿਣਾ ਕਮੈਂਟ ਕਰਕੇ ਜਰੂਰ ਦੱਸਣਾ ਔਰ ਜਿੰਨੇ ਪਹਿਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ